ਚੋਣ ਨਿਸ਼ਾਨ ਝਾੜੂ। ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਝਾੜੂ ਤੇ ਮੋਹਰਾਂ ਲਾਓ, ਵਿਸਾਖਾ ਸਿੰਘ ਨੂੰ ਕਾਮਯਾਬ ਬਣਾਓ। ਝਾੜੂ ਤੇ ਮੋਹਰਾਂ ਲਾਓ,
ਵਿਸਾਖਾ ਸਿੰਘ ਨੂੰ ਕਾਮਯਾਬ ਬਣਾਓ।
ਵਿਸਾਖਾ ਜੀ ਨੇ ਲਕਸ਼ਮੀ ਸਵੀਟ ਵਾਲੇ, ਉਹ ਡੋਰ ਟੂ ਡੋਰ ਵਾਰਡ ਨੰਬਰ 10 'ਚ ਕੱਢਣ ਡਏ ਨੇ। ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਆਪਾਂ ਕੋਸ਼ਿਸ਼ ਜਿਹੜੀ ਆ ਜ਼ਰੂਰ ਕਰਾਂਗੇ। ਜਿਹੜਾ ਡੋਰ ਟੂ ਡੋਰ ਕੱਢਿਆ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜੀ ਨਿਊਜ਼ ਤੋਂ, ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਸਾਂਝੀਆਂ ਕਰਦੇ ਹਾਂ। ਗੱਲਬਾਤ ਵੀ ਉਹਨਾਂ ਨਾਲ ਜ਼ਰੂਰ ਕਰਾਂਗੇ। ਤਸਵੀਰਾਂ ਜੀ ਨਿਊਜ਼ ਤੋਂ ਜਿਹੜੀਆਂ ਤਸਵੀਰਾਂ ਨੇ, ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤਸਵੀਰਾਂ। ਜੀ, ਕੀ ਕਹਿਣਾ, ਤੁਸੀਂ ਵਾਰਡ 'ਚ ਜਾ ਰਹੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ 10 ਦੇ ਵਿੱਚੋਂ ਐਡਾ ਵੱਡਾ ਰਿਸਪੌਂਸ ਆ ਰਿਹਾ ਕਿ ਸਰਕਾਰ ਤੇ ਬਹੁਤ ਲੋਕ ਖੁਸ਼ ਆ। ਲੋਕੀ ਇੰਨੇ ਖੁਸ਼ ਆ ਕਿ ਲੋਕ ਕਹਿੰਦੇ ਆ ਕਿ ਐਤਕੀ ਸਾਡੇ ਇਲਾਕੇ ਦਾ, ਸਾਡੇ ਵਿੱਚ ਰਹਿਣ ਵਾਲੇ ਬੰਦੇ ਨੂੰ ਪਾਰਟੀ ਨੇ ਟਿਕਟ ਦਿੱਤਾ ਆ ਤੇ ਲੋਕ ਬਹੁਤ ਖੁਸ਼ ਆ ਤੇ ਬਹੁਤ ਵੱਡਾ ਰਿਸਪੌਂਸ ਮਿਲ ਰਿਹਾ ਲੋਕਾਂ ਦਾ। ਲੋਕ ਹਰ ਵੇਲੇ 24 ਘੰਟੇ ਹਾਜ਼ਰ ਰਹਿਣ ਵਾਲਾ ਵਿਸਾਖਾ ਸਿੰਘ, ਜਿਹਨੂੰ ਕਿ ਐਤਕੀ ਮੌਕਾ।
ਤੁਹਾਨੂੰ 10 ਨੰਬਰ ਵਾਰਡ ਜੇਤੂ ਮੰਨ ਲਓ ਤੁਹਾਨੂੰ ਕਰਾਰ ਕਰਦੀ ਹੈ। ਤੁਹਾਡੀਆਂ ਸਭ ਤੋਂ ਵੱਡੀਆਂ ਸਮੱਸਿਆ ਇਸ ਇਲਾਕੇ ਦੇ ਵਿੱਚ ਆ ਕੂੜੇ ਵਾਲੀਆਂ ਗੱਡੀਆਂ ਨਹੀਂ ਟਾਈਮ ਨਾਲ ਆਉਂਦੀਆਂ, ਪਾਣੀ ਦੀ ਬੜੀ ਲੋਕਾਂ ਨੂੰ ਸਮੱਸਿਆ, ਸੀਵਰ ਬੰਦ ਪਏ ਨੇ। ਕੀ ਤੁਸੀਂ ਇਲਾਕੇ ਨੂੰ ਵਿਸ਼ਵਾਸ ਦਿੰਦੇ ਜੇ ਇਹ ਗੱਲ ਦਾ?
ਮੈਂ ਸਭ ਤੋਂ ਪਹਿਲਾਂ ਇਲਾਕੇ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਸਭ ਤੋਂ ਪਹਿਲਾਂ 22 ਤਰੀਕ ਤੋਂ ਕੰਮ ਸ਼ੁਰੂ ਕਰ ਦਿਆਂਗੇ ਕਿ ਜਿਹੜੇ ਸੀਵਰੇਜ ਬੰਦ ਨੇ, ਝਾੜੂ ਨਹੀਂ ਲੱਗਦੇ, ਉਹ ਆਪ ਸਾਰੇ ਕੰਮ ਹੋਣਗੇ, ਕਿਸੇ ਚੀਜ਼ ਦੀ ਕਮੀ ਪੇਸ਼ੀ ਨਹੀਂ ਆਉਣ ਦਿੱਤੀ ਜਾਊਗੀ।
ਨਾਂ ਕੀ ਹੈ ਤੇ ਵਾਰਡ ਨੰਬਰ ਕਿੰਨੀ ਹੈ?
ਮੇਰਾ ਨਾਮ ਸਰਦਾਰ ਦਵਿੰਦਰ ਸਿੰਘ ਜੀ, ਵਾਰਡ ਨੰਬਰ 10 ਤੋਂ ਆ। ਠੀਕ ਹੈ, ਮੈਂ ਆਪਣੇ ਵੀਰ ਦੇ ਨਾਲ ਰਹਿਣ ਵਾਲਾ ਬੰਦਾ ਹਾਂ। ਠੀਕ ਹੈ, ਹਰ ਟਾਈਮ ਬਾਂਹ ਨਾਲ ਬਾਂਹ ਜੋੜ ਕੇ ਤੁਰੀਦਾ ਜੀ। ਮੇਰਾ ਵੀਰ ਵਿਸਾਖਾ ਸਿੰਘ ਬਹੁਤ ਹੀ ਮਿਹਨਤੀ ਇਨਸਾਨ ਹੈ। ਠੀਕ ਹੈ, ਹਰ ਵੇਲੇ ਹਰ ਗਰੀਬ ਬੰਦੇ ਨਾਲ, ਅਮੀਰ ਬੰਦੇ ਨਾਲ ਨਾਲ ਬਾਂਹ ਨਾਲ ਬਾਂਹ ਜੋੜ ਕੇ ਤੁਰਨ ਵਾਲਾ ਬੰਦਾ ਜੀ। ਕੋਈ ਇਲਾਕੇ 'ਚ ਕੋਈ ਮੁਸ਼ਕਲ ਹੋਵੇ, ਉਸੇ ਟਾਈਮ ਹਰ ਬੰਦੇ ਨਾਲ ਤੁਰਦਾ ਜੀ। ਕੋਈ ਕਿਸੇ ਨੂੰ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਹੋਵੇ, ਹਰ ਮਦਦ ਤੇ ਤਿਆਰ ਹੈ। ਠੀਕ ਹੈ ਜੀ।
ਹਾਂਜੀ ਭਾਜੀ, ਕਿਹੜੇ ਕਿਹੜੇ ਕੰਮ ਕੀਤੇ ਜਾਣਗੇ ਤੁਹਾਡੇ ਵੱਲੋਂ?
ਇਹ ਭਾਈ, ਜਿੱਤਣ ਤੋਂ ਬਾਅਦ ਇਲਾਕੇ ਦਾ ਹਰ ਕੰਮ ਨੂੰ ਕਰਵਾ ਕੇ ਦੇਣਗੇ ਜੀ। ਕਿਸੇ ਤਰ੍ਹਾਂ ਦੇ ਕੰਮ ਦੀ ਨੇਰੀਆਂ ਲਿਆ ਦੇਣਗੇ, ਨੇਰੀਆਂ ਕੰਮ ਦੀਆਂ ਜੀ। ਜਿਹੋ ਜਿਹੇ ਕੰਮ, ਹਰ ਤਰ੍ਹਾਂ ਦਾ ਕੰਮ ਕਰਕੇ ਵਿਖਾਣਗੇ ਜੀ ਇਹ। ਠੀਕ ਹੈ, ਇਲਾਕੇ ਦਾ ਕੋਈ ਕੰਮ ਨਹੀਂ ਰਹੇਗਾ ਜੀ। ਕੋਈ ਸੀਵਰ ਦਾ ਕੰਮ ਹੋਵੇ, ਕੋਈ ਕੂੜੇ ਦੇ ਗੱਡੀਆਂ ਦਾ ਕੰਮ ਹੋਵੇ, ਹਰ ਤਰ੍ਹਾਂ ਦਾ ਕੰਮ ਕਰਾ ਕੇ ਦੇਣਗੇ ਜੀ ਇਹ। ਠੀਕ ਹੈ। ਦੇਖੋ, ਸਭ ਤੋਂ ਵੱਡੀ ਸਹੂਲਤ ਸਰਕਾਰ ਨੇ ਕੀ ਦਿੱਤੀ ਹੈ ਵੀ ਹਰ ਬੰਦੇ ਨੂੰ ਜ਼ੀਰੋ ਬਿੱਲ ਆ ਰਿਹਾ ਇਸ ਟਾਈਮ, ਜ਼ੀਰੋ ਬਿੱਲ। ਕਾਂਗਰਸ ਵੇਲੇ ਸਰਕਾਰ ਦੇ ਲੋਕਾਂ ਨੂੰ 14 14, 15 15 ਹਜ਼ਾਰ ਗਰੀਬ ਬੰਦੇ ਨੂੰ ਬਿੱਲ ਆਉਂਦਾ ਸੀ, ਠੀਕ ਹੈ ਜੀ। ਇਸ ਟਾਈਮ ਹਰ ਬੰਦੇ ਦਾ ਬਿੱਲ ਜ਼ੀਰੋ ਆ ਰਿਹਾ ਜੀ, ਠੀਕ ਹੈ। ਸਰਕਾਰ ਨੇ ਕਿੱਡੀ ਵੱਡੀ ਸਹੂਲਤ ਦਿੱਤੀ ਆ ਜੀ। ਆਉਣ ਵਾਲੇ ਸਮੇਂ 'ਚ ਸਰਦਾਰ ਵਿਸ਼ਾਖਾ ਸਿੰਘ ਹਰ ਬੰਦੇ ਨੂੰ ਹਰ ਕੰਮ ਕਰਕੇ ਦੇਣਗੇ ਜੀ ਇਲਾਕੇ ਵਿੱਚ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।